ਚਿਰਕ ਮੁਕਸਰ ਪੁਲਿਸ ਨੇ ਲਾਰੈਂਸ ਬਿਸ਼ਨੋਈ ਗਰੁੱਪ ਦੇ ਨਾਮ ਤੇ ਫਰਾਤੀ ਮੰਗਨ ਵਾਲੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਪੁਲਿਸ ਅਧਿਕਾਰੀਆਂ ਮੁਤਾਬਕ ਸ਼ਿਕਾਇਤ ਮਿਲਣ ਤੋਂ ਬਾਅਦ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਇਹਨਾਂ ਨੌਜਵਾਨਾਂ ਨੇ ਲਾਰੈਂਸ ਬਿਸ਼ਨੋਈ ਗਰੁੱਪ ਦੇ ਨਾਮ ਤੇ ਫਰਾਤੀ ਮੰਗੀ ਸੀ ਜਿਸ ਤੇ ਵੱਡੀ ਕਾਰਵਾਈ ਕਰਦੇ ਹੋਏ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਰਿਮਾਂਡ ਦੌਰਾਨ ਪੁੱਛਗਿੱਛ ਵਿੱਚ ਕਈ ਅਹਿਮ ਖੁਲਾਸੇ ਪੁਲਸ ਨੂੰ ਹੋਣ ਦੀ ਉਮੀਦ ਹੈ 16/2/24 ਨੂੰ ਮੁਕਸਰ ਸਾਹਿਬ ਦੇ ਇੱਕ ਵਪਾਰੀ ਨੂੰ ਫਰਾਤੀ ਲਈ ਕਾਲ ਆਂਦੀ ਹੈ ਜੋ ਕਿ ਕਾਲ ਕਰਨ ਵਾਲਾ ਵਿਅਕਤੀ ਆਪਣੇ ਆਪ ਨੂੰ ਲੋਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਦੱਸਦਾ ਤੇ 30 ਲੱਖ ਰੁਪਏ ਦੀ ਇਹਨਾਂ ਤੋਂ ਮੰਗ ਕਰਦਾ ਤੇ ਸਾਡੀ ਸੀਆਈਏ ਟੀਮ ਇਸ ਤੇ ਵਰਕ ਕਰਦੀ ਹੈ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਕੇ ਅਸੀਂ ਬੜੀ ਜਲਦੀ ਇਹ ਬੰਦਿਆਂ ਨੂੰ ਕਾਬੂ ਕੀਤਾ ਜਿਹੜੇ ਦੋਸ਼ੀ ਨੇ ਉਹਨਾਂ ਚ ਸੁਖਦੀਪ ਸਿੰਘ ਸੁਖੀ ਇਹ ਜਿਹੜਾ ਫਰੀਦਕੋਟ ਦਾ ਰਹਿਣ ਵਾਲਾ ਤੇ ਹਾਲਵਾਸੀ ਬਠਿੰਡਾ ਸੀ ਇਹ ਇਹਨਾਂ ਦੀ ਸ਼ਾਪ ਤੇ ਹੀ EMPLOYEED ਸੀਗਾ ਇਹਨਾਂ ਦੇ ਕੰਮ ਸ਼ਾਪ ਤੇ ਹੀ ਕਰਦਾ ਸੀ ਤੇ ਇਹਦਾ ਸਾਥੀ ਮਹਿੰਦਰ ਸਿੰਘ ਜੋ ਕਿ ਹਨੂਮਾਨਗੜ੍ਹ ਤੋਂ ਹੈ ਉਹ ਬਿਜਲੀ ডিপਾਰਟਮੈਂਟ ਰੇਲਵੇ ਦੇ ਵਿੱਚ ਨੌਕਰ ਸੀਗਾ ਤੇ ਰੇਲਵੇ ਕਲੋਨੀ ਬਠਿੰਡਾ ਦਾ ਵਾਸੀ ਸੀਗਾ ਇਹਨਾਂ ਕੋਲੋਂ ਜਿਹੜਾ ਫਰਾਤੀ ਚ ਵਰਤਿਆ ਗਿਆ ਫੋਨ ਹੈ ਉਹ ਬਰਾਮਦ ਹੋਇਆ ਤੇ SIM ਕਾਰਡ ਜਿਹੜਾ ਯੂਜ਼ ਕੀਤਾ ਉਹ ਬਰਾਮਦ ਹੋਇਆ ਪਲੱਸ ਤਿੰਨ ਐਂਡਰੌਇਡ ਫੋਨ ਹੋਰ ਮਿਲੇ ਨੇ ਇੱਕ ਮੋਟਰਸਾਈਕਲ ਬੁਲਟ ਜਿਹੜਾ ਇਹਨਾਂ ਨੇ ਯੂਜ਼ ਕੀਤਾ ਕਪੜਾ ਆਣ ਜਾਣ ਲਈ 30 ਲੱਖ ਰੁਪਏ ਦੀ ਫਰਾਪੀ ਮੰਗੀ ਇਹਨਾਂ ਨੇ ਸਰ ਕੋਈ ਲੱਗਿਆ ਵੀ ਕੋਈ ਲਾਰੈਂਸ ਗੈਂਗ ਨਾਲ ਸੰਬੰਧ ਵੀ ਹੈ ਕਿ ਇਹ ਇਕੱਲਾ ਨਾਮ ਯੂਜ਼ ਕਰਦੇ ਹੋ ਹੁਣ ਤੱਕ ਜਿਹੜਾ ਹੈਗਾ ਸਭ ਹੁਣ ਤੱਕ ਵੈਸੇ ਲਾਰੈਂਸ ਗੈਂਗ ਨਾਲ ਕੋਈ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਨਹੀਂ ਆਈ ਹੈ ਇਹ ਆਪਣੇ ਤੌਰ ਤੇ ਹੀ ਪੋਜ਼ ਕਰ ਰਹੇ ਸੀਗੇ ਵੀ ਇਹ ਲਾਰੈਂਸ ਗੈਂਗ ਦੇ ਹੈਗੇ ਸਰ ਐਂਟਰਪ੍ਰਾਈਜ਼ ਸਟੇਜਿਸ they were giving information about from where they got the concept to do this crime the concept came from like আজকাল প্রতারতি ਦੇ ਬਹੁਤ ਜ਼ਿਆਦਾ ਕੇਸਸ ਹੋ ਰਹੇ ਨੇ ਤਾਂ ਇਹੀ ਦੇਖਦੇ ਹੋਏ ਇਹਨਾਂ ਨੇ ਇਹ ਅਟੈਂਪਟ ਕੀਤੀ ਇਹ ਮੁਲਾਜ਼ਮ ਆਦੜੇ ਕਿਤੇ ਇਹਦੇ ਉਹ ਇਹ ਮਠੰਡੇ ਰੇਲਵੇ ਸਟੇਸ਼ਨ ਤੇ ਪੋਸਟਡ ਸਿਗਾ ਇਹ ਇਲੈਕਟ੍ਰੀਕਲ ਡਿਪਾਰਟਮੈਂਟ ਸਿਗਾ ਉਹ ਰੇਲਵੇ ਦੇ ਉਹ ਦਾ ਬੇਸਿਕ ਆਫ ਯੂਅਰ ਐਕਸਪੀਰੀਅੰਸ ਇਜ਼ ਇਟ ਪੋਸੀਬਲ ਟੂ ਡੂ ਸੱਚ ਅ ਕ੍ਰਾਈਮ ਵਿਦਆਊਟ ਐਨੀ ਟਾਈਪ ਆਫ ਵੈਪਨ ਨਹੀਂ ਦੇ ਡਿੰਟ ਹੈਡ ਐਨੀ ਵੈਪਨ ਬਟ ਦੇ ਟ੍ਰਾਈਡ ਫਾਰ ਐਕਸਟਰੈਕਸ਼ਨ ਸਰ ਕੋਈ ਨਾ ਕੋਈ ਮਦਰ ਵੀ ਸੀਗਾ ਹੋ ਦੋ ਜਾਨੀ ਸੀਗੇ ਜਿਹੜੇ ਨਾਮ ਹੈ ਜਾਂ ਕੋਈ ਹੋਰ ਵੀ ਲੱਗਦਾ ਹੈ ਕਿ ਕਿਸੇ ਹੋਰ ਦਾ ਹੱਥ ਇਹਦਾ ਨਾਲ ਨਹੀਂ ਨਹੀਂ ਜੀ ਫਿਲਹਾਲ ਦੀ ਤਪੀਸ਼ ਹੋਰ ਕਿਸੇ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ ਇਹਨਾਂ ਦੋਨਾਂ ਦਾ ਹੀ ਇਹ ਇੱਕ ਕਾਮ ਸਗਾ। ਸ਼੍ਰੀ ਮੁਕਸਰ ਪੁਲਿਸ ਨੇ ਲਾਰੈਂਸ ਬਿਸ਼ਨੋਈ ਗਰੁੱਪ ਦੇ ਨਾਮ ਤੇ ਫਰੋਦੀ ਮੰਗਨ ਵਾਲੇ ਦੋ ਨੌਜਵਾਨਾਂ ਨੂੰ ਗ੍ਰਫਤਾਰ ਕੀਤਾ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਸ਼ਿਕਾਇਤ ਮਿਲਣ ਤੋਂ ਬਾਅਦ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਇਹਨਾਂ ਨੌਜਵਾਨਾਂ ਨੇ ਲਾਰੈਂਸ ਬਿਸ਼ਨੋਈ ਗਰੁੱਪ ਦੇ ਨਾਮ ਤੇ ਫਰੋਦੀ ਮੰਗੀ ਸੀ ਜਿਸ ਤੇ ਵੱਡੀ ਕਾਰਵਾਈ ਕਰਦੇ ਹੋਏ ਇਹਨਾਂ ਦੀ ਗ੍ਰਫਤਾਰੀ ਹੋਈ ਹੈ ਤੇ ਰਿਮਾਂਡ ਦੌਰਾਨ ਪੁੱਛਗਿੱਛ ਵਿੱਚ ਕਈ ਅਹਿਮ ਖੁਲਾਸੇ ਪੁਲਸ ਨੂੰ ਹੋਣ ਦੀ ਉਮੀਦ ਹੈ। 16/2/24 ਨੂੰ ਮੁਕਸਰ ਸਾਹਿਬ ਦੇ ਇੱਕ ਵਪਾਰੀ ਨੂੰ ਫਰੱਤੀ ਲਈ ਕਾਲ ਆਂਦੀ ਹੈ ਜੋ ਕਿ ਕਾਲ ਕਰਨ ਵਾਲਾ ਵਿਅਕਤੀ ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਦੱਸਦਾ ਹੈ ਫਿਰ 30 ਲੱਖ ਰੁਪਏ ਦੀ ਇਹਨਾਂ ਤੋਂ ਮੰਗ ਕਰਦਾ ਹੈ ਤੇ ਸਾਡੀ ਸੀਆਈਏ ਟੀਮ ਇਸ ਤੇ ਵਰਕ ਕਰਦੀ ਹੈ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਕੇ ਅਸੀਂ ਬੜੀ ਜਲਦੀ ਇਹ ਬੰਦਿਆਂ ਨੂੰ ਕਾਬੂ ਕੀਤਾ ਜਿਹੜੇ ਦੋਸ਼ੀ ਨੇ ਉਹਨਾਂ ਚ ਸੁਖਦੀਪ ਸਿੰਘ ਸੁਖੀ ਇਹ ਜਿਹੜਾ ਫਰੀਦਕੋਟ ਦਾ ਰਹਿਣ ਵਾਲਾ ਤੇ ਹਾਲਵਾਸੀ ਬਠਿੰਡਾ ਸੀ ਇਹ ਇਹਨਾਂ ਦੀ ਸ਼ਾਪ ਤੇ ਹੀ EMPLOYEED ਸੀਗਾ ਇਹਨਾਂ ਦੇ ਕੰਮ ਸ਼ਾਪ ਤੇ ਹੀ ਕਰਦਾ ਸੀ ਤੇ ਇਹਦਾ ਸਾਥੀ ਮਹਿੰਦਰ ਸਿੰਘ ਜੋ ਕਿ ਹਨுமਾਨਗੜ੍ਹ ਤੋਂ ਹੈ ਉਹ ਬਿਜਲੀ ডিপਾਰਟਮੈਂਟ ਰੇਲਵੇ ਦੇ ਵਿੱਚ ਨੌਕਰ ਸੀਗਾ ਤੇ ਰੇਲਵੇ ਕਲੋਨੀ ਬਠਿੰਡਾ ਦਾ ਵਾਸੀ ਸੀਗਾ ਇਹਨਾਂ ਕੋਲੋਂ ਜਿਹੜਾ ਫਰਾਤੀ ਚ ਵਰਤੇ ਆ ਗਿਆ ਫੋਨ ਹੈ ਉਹ ਬਰਾਮਦ ਹੋਇਆ ਤੇ SIM ਕਾਰਡ ਜਿਹੜਾ ਯੂਜ਼ ਕੀਤਾ ਉਹ ਬਰਾਮਦ ਹੋਇਆ ਪਲੱਸ 3 ਐਂਡਰੌਇਡ ਫੋਨ ਹੋਰ ਮਿਲੇ ਨੇ ਇੱਕ ਮੋਟਰਸਾਈਕਲ ਮੋਟਰਸਾਈਕਲ ਬੁਲਟ ਜਿਹੜਾ ਇਹਨਾਂ ਨੇ ਯੂਜ਼ ਕੀਤਾ ਕਪੜਾ ਆਣ ਜਾਣ ਲਈ ਕਿਹੜੀ ਫਰਾਤੀ ਹੋਣੀ ਸੀ 30 ਲੱਖ ਰੁਪਏ ਦੀ ਫਰਾਤੀ ਮੰਗੀ ਇਹਨਾਂ ਨੇ ਸਰ ਕੋਈ ਲੱਗਿਆ ਵੀ ਕੋਈ ਲਾਰੈਂਸ ਨਾਲ ਕੋਈ ਸੰਬੰਧ ਨਹੀਂ ਹੈਗੇ ਇਹ ਇਕੱਲਾ ਨਾਮ ਯੂਜ਼ ਕਰਦੇ ਹੋ ਹੁਣ ਤੱਕ ਜਿਹੜਾ ਹੈਗਾ ਹੁਣ ਤੱਕ ਵੈਸੇ ਲਾਰੈਂਸ ਗੈਂਗ ਨਾਲ ਕੋਈ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਨਹੀਂ ਆਈ ਹੈ ਇਹ ਆਪਣੇ ਤੌਰ ਤੇ ਹੀ ਪੋਜ਼ ਕਰ ਰਹੇ ਸੀਗੇ ਵੀ ਇਹ ਲਾਰੈਂਸ ਗੈਂਗ ਦੇ ਹੈਗੇ ਸਰ ਐਂਟਰਪ੍ਰਾਈਜ਼ ਸਟੇजेस ਐਵਰੀ ਯੂਰਿੰਗ ਇਨਫੋਰਮੇਸ਼ਨ ਅਬਾਊਟ ਥਰੋਂ ਵੇਅਰ ਦੇ ਗਾਟਸ ਅ ਕਨਸੈਪਟ ਉਹ ਬਿਸਕਾਇ ਦਾ ਕਨਸੈਪਟ ਕੇਮ ਫਰਮ ਲਾਈਕ ਅੱਜਕੱਲ ਫਰਾਤੀ ਦੇ ਬਹੁਤ ਜ਼ਿਆਦਾ ਕੇਸਸ ਹੋ ਰਹੇ ਨੇ ਤਾਂ ਇਹੀ ਦੇਖਦੇ ਹੋਏ ਇਹਨਾਂ ਨੇ ਇਹ ਅਟੈਂਪਟ ਕੀਤੀ ਇਹ ਬਠਿੰਡੇ ਰੇਲਵੇ ਸਟੇਸ਼ਨ ਤੇ ਪੋਸਟਡ ਸਿਗਾ ਇਹ ਇਲੈਕਟ੍ਰੀਕਲ ਡਿਪਾਰਟਮੈਂਟ ਸਿਗਾ ਰੇਲਵੇ ਦੇ ਸਰ on the basis of your experience is this possible to do such a crime without any type of wrapper ਨਹੀਂ ਦੇਡ ਡੈਂਟ ਹੈਡ ਐਨੀ ਵੈਪਨ ਬਟ ਦੇ ਟ੍ਰਾਈਡ ਫਾਰ ਐਕਸਟਰੈਕਸ਼ਨ ਕੋਈ ਇਹਨਾਂ ਤੋਂ ਕੋਈ ਮਦਰ ਵੀ ਸੀਗਾ ਹੋ ਦੋ ਜਣੇ ਸੀਗੇ ਜਿਹੜੇ ਨਾਲ ਹੈਗੇ ਜਾਂ ਕੋਈ ਹੋਰ ਵੀ ਲੱਗਦਾ ਹੈ ਕਿ ਕਿਸੇ ਹੋਰ ਦਾ ਇਹਨਾਂ ਨਾਲ ਨਹੀਂ ਜੀ ਫਿਲਹਾਲ ਦੀ ਤੱਕ ਕਿਸੇ ਹੋਰ ਕਿਸੇ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ ਇਹਨਾਂ ਦੋਨਾਂ ਦਾ ਹੀ ਇਹ ਕੰਮ ਸੀਗਾ